ਸਤਿ ਸ਼੍ਰੀ ਅਕਾਲ ਦੋਸਤੋ, ਚੱਜ ਦੀਆਂ ਗੱਲਾਂ ਪਲੇਟਫਾਰਮ 'ਤੇ ਜੋ ਅੱਜ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਦਾ ਵਿਸ਼ਾ ਹੈ ਖਰਚਾ, ਪੈਸੇ ਦਾ ਖਰਚਾ। ਦੋਸਤੋ, ਅਸੀਂ ਜ਼ਿੰਦਗੀ ਵਿੱਚ ਸਾਰੇ ਕਮਾਈ ਕਰਦੇ ਹਾਂ, ਕੋਈ ਥੋੜ੍ਹੀ ਕਰਦਾ, ਕੋਈ ਬਹੁਤੀ ਕਰਦਾ, ਅਤੇ ਖਰਚਾ ਵੀ ਹਰੇਕ ਦੀ ਜ਼ਿੰਦਗੀ ਦੇ ਵਿੱਚ ਕਿਸੇ ਦਾ ਬਹੁਤਾ, ਕਿਸੇ ਦਾ ਘੱਟ ਉਹ ਹੁੰਦਾ। ਸਾਡੀ ਜ਼ਿੰਦਗੀ ਦੇ ਨਾਲ ਆਮਦਨ ਅਤੇ ਖਰਚ ਬਰਾਬਰ ਬਰਾਬਰ ਚੱਲਦੇ ਨੇ। ਆਓ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ 'ਤੇ ਵਿਚਾਰ ਕਰਦੇ ਹਾਂ, ਜਿਨ੍ਹਾਂ ਕਾਰਨ ਕਰਕੇ ਕਈ ਵਾਰੀ ਅਸੀਂ ਆਪਣੇ ਖਰਚ ਕਰਨ ਦੇ ਢੰਗ ਤਰੀਕਿਆਂ ਦੇ ਨਾਲ ਆਪਣੇ ਲਈ ਜਾਣੇ ਅਣਜਾਣੇ ਵਿੱਚ ਕੋਈ ਮੁਸ਼ਕਿਲ ਖੜ੍ਹੀ ਕਰ ਲੈਂਦੇ ਹਾਂ। ਅਤੇ ਆਓ ਆਪਾਂ ਸਮਾਂ ਜ਼ਿਆਦਾ ਨਾ ਲੈਂਦੇ ਹੋਏ ਇਸ ਵਿਸ਼ੇ 'ਤੇ ਗੱਲ ਕਰਦੇ ਹਾਂ। ਦੋਸਤੋ, ਤੁਸੀਂ ਮਹਿਸੂਸ ਕੀਤਾ ਹੋਣਾ ਕਿ ਅੱਜ ਲੋਕ ਸਾਦਗੀ ਵਾਲੀ ਜ਼ਿੰਦਗੀ ਜਿਉਣੀ ਉਹ ਭੁੱਲਦੇ ਜਾ ਰਹੇ ਨੇ ਅਤੇ ਉਹ ਸਾਦਗੀ ਛੱਡ ਕੇ ਦਿਖਾਵੇ ਵਾਲੀ ਜ਼ਿੰਦਗੀ ਵੱਲ ਜ਼ਿਆਦਾ ਝੁਕ ਰਹੇ ਨੇ ਅਤੇ ਇਹ ਨਵੇਂ ਤਰ੍ਹਾਂ ਦੀ ਜ਼ਿੰਦਗੀ ਵਿੱਚ ਵਿਸ਼ਵਾਸ ਜ਼ਿਆਦਾ ਕਰਨ ਲੱਗੇ ਨੇ। ਅਤੇ ਉਹ ਆਪਣੇ ਹਿੱਤ ਅਤੇ ਆਪਣੀ ਪਸੰਦ ਦੀ ਬਜਾਏ ਦੂਜਿਆਂ ਦੀ ਪਸੰਦ ਅਤੇ ਉਹਨਾਂ ਨੂੰ ਖੁਸ਼ ਕਰਨ ਵੱਲ ਹੁਣ ਧਿਆਨ ਜ਼ਿਆਦਾ ਦਿੰਦੇ ਨੇ ਅਤੇ ਉਹਦੇ ਮੁਤਾਬਕ ਹੀ ਆਪਣੇ ਖਰਚੇ ਦੇ ਫੈਸਲੇ ਕਰਦੇ ਨੇ। ਇਸ ਲਈ ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਵਿਆਹ ਸ਼ਾਦੀ ਦੇ ਨਾਲ ਨਾਲ ਮਰਗ ਦੇ ਭੋਗ 'ਤੇ, ਜਨਮ ਦਿਨ ਦੀਆਂ ਪਾਰਟੀਆਂ 'ਤੇ ਵੀ ਬੇਲੋੜਾ ਖਰਚ ਕਰਨ ਲੱਗੇ ਨੇ। ਮਰਗ ਦੇ ਭੋਗ 'ਤੇ ਪਰੋਸੇ ਤਰ੍ਹਾਂ ਤਰ੍ਹਾਂ ਦੇ ਸਵਾਦਿਸ਼ਟ ਖਾਣਿਆਂ ਨੂੰ ਦੇਖ ਕੇ ਇੱਕ ਵਾਰ ਤਾਂ ਮਨ ਦੇ ਵਿੱਚ ਸ਼ੱਕ ਜਿਹਾ ਪੈਦਾ ਹੋ ਜਾਂਦਾ ਕਿ ਕੀ ਇਹ ਸੱਚਮੁੱਚ ਹੀ ਮਰਗ ਦਾ ਭੋਗ ਹੈ? ਦੁੱਖ ਦੇ ਇਸ ਸਮਾਗਮ ਵਿੱਚ ਦਿਖਾਵਾ 'ਤੇ ਕੀਤਾ ਜਾਂਦਾ ਖਰਚਾ ਮੈਨੂੰ ਲੱਗਦਾ ਬੇਲੋੜਾ ਹੀ ਕਿਹਾ ਜਾ ਸਕਦਾ। ਸਿਆਣਿਆਂ ਨੇ ਕਿਹਾ, ਸਾਦਾ ਵਿਆਹ ਅਤੇ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਇਸ ਲਈ ਘੱਟੋ ਘੱਟ ਮੌਤ ਦੇ ਸਮਾਗਮ ਨੂੰ ਤਾਂ ਸਾਦਾ ਰੱਖਿਆ ਹੀ ਜਾ ਸਕਦਾ। ਇਹ ਵਿਚਾਰਨ ਵਾਲਾ ਵਿਸ਼ਾ ਹੈ ਕਿ ਕੀ ਅਜਿਹੇ ਸਮਾਗਮਾਂ 'ਤੇ ਅਸੀਂ ਸਾਦੀ ਰੋਟੀ ਨਹੀਂ ਖੁਆ ਸਕਦੇ? ਅਜਿਹਾ ਕਰਕੇ ਤੁਸੀਂ ਆਪਣੇ ਖੂਨ ਪਸੀਨੇ ਦੀ ਗਾੜ੍ਹੀ ਕਮਾਈ ਨੂੰ ਬਚਾ ਸਕਦੇ ਹੋ। ਦੋਸਤੋ, ਦੂਸਰੀ ਗੱਲ, ਅੱਜ ਦੀ ਨੌਜਵਾਨ ਪੀੜ੍ਹੀ ਵੱਖ ਵੱਖ ਬ੍ਰਾਂਡਾਂ ਦੀ ਦੀਵਾਨੀ ਹੋਈ ਪਈ ਹੈ। ਬ੍ਰਾਂਡ ਦੀ ਇਹ ਦੀਵਾਨਗੀ ਬਹੁਤ ਸਾਰੇ ਪਰਿਵਾਰਾਂ ਦਾ ਵੱਡਾ ਪੈਸਾ ਖਿੱਚ ਕੇ ਲੈ ਜਾਂਦੀ ਹੈ। ਇਹ ਬ੍ਰਾਂਡ ਮੋਬਾਇਲ ਫੋਨਾਂ ਤੋਂ ਲੈ ਕੇ ਕੱਪੜਿਆਂ, ਜੁੱਤੀਆਂ ਅਤੇ ਹੋਰ ਲਗਜ਼ਰੀ ਆਈਟਮਾਂ ਨਾਲ ਸੰਬੰਧਿਤ ਹੈ, ਜੋ ਹਰ ਰੋਜ਼ ਕਰੋੜਾਂ ਰੁਪਏ ਲੋਕਾਂ ਦੀਆਂ ਜੇਬਾਂ ਵਿੱਚੋਂ ਕੱਢ ਕੇ ਲੈ ਜਾਂਦੇ ਨੇ। ਬ੍ਰਾਂਡਡ ਚੀਜ਼ਾਂ ਸਿਰਫ ਆਪਣੇ ਮਨ ਦੀ ਸੰਤੁਸ਼ਟੀ ਅਤੇ ਲੋਕਾਂ ਦੀ ਨਜ਼ਰ ਵਿੱਚ ਖਾਸ ਬਣਨ ਦੀ ਲਾਲਸਾ ਤੋਂ ਵੱਧ ਹੋਰ ਕੁਝ ਨਹੀਂ ਕਿਹਾ ਜਾ ਸਕਦਾ। ਅਸਲ ਵਿੱਚ ਇਹ ਰੁਝਾਨ simple living and high thinking ਦੇ ਸੰਕਲਪ ਦੇ ਵਿਰੁੱਧ ਹੈ ਅਤੇ ਇਸ ਜੋ ਨਵਾਂ ਰੁਝਾਨ ਹੈ ਬ੍ਰਾਂਡ ਦੇ ਨਾਂ ਦਾ, ਇਸ ਦੇ ਨਾਲ ਸਾਡੇ ਜੇਬ ਦੇ ਵਿੱਚੋਂ ਬੇਲੋੜੀ ਢੰਗ ਦੇ ਨਾਲ ਸਾਡੀ ਗਾੜ੍ਹੀ ਕਮਾਈ ਉਹ ਲਗਭਗ ਹਰ ਰੋਜ਼ ਥੋੜ੍ਹੀ ਥੋੜ੍ਹੀ ਕਰਕੇ ਨਿਕਲਦੀ ਰਹਿੰਦੀ ਹੈ। ਦੋਸਤੋ, ਤੀਸਰੀ ਗੱਲ ਹੈ, ਉਹਨਾਂ ਲੋਕਾਂ ਦੀ ਵੀ ਕਮੀ ਨਹੀਂ ਜੋ ਵੱਡੇ ਅਤੇ ਮਹਿੰਗੇ ਵਿਆਹ ਸਮਾਗਮ ਕਰਨ ਲਈ ਕਰਜ਼ਾ ਤੱਕ ਚੁੱਕਦੇ ਨੇ। ਇਹ ਤੁਸੀਂ ਆਲੇ ਦੁਆਲੇ ਆਪ ਸਭ ਨੇ ਦੇਖਿਆ ਹੋਣਾ, ਸਾਡੇ ਸਾਹਮਣੇ ਬਹੁਤ ਸਾਰੀਆਂ ਉਦਾਹਰਨਾਂ ਤੁਹਾਡੇ ਸਾਹਮਣੇ ਵੀ ਹੋਣਗੀਆਂ। ਦੋਸਤੋ, ਕੁਝ ਘੰਟਿਆਂ ਦਾ ਸਮਾਗਮ ਹੁੰਦਾ ਹੈ ਅਤੇ ਉਸ ਕੁਝ ਘੰਟਿਆਂ ਦੇ ਸਮਾਗਮ ਵਿੱਚ ਸਿਰਫ ਆਪਣੀ ਚੜ੍ਹਾਈ ਦਿਖਾਉਣ ਦੇ ਲਈ ਉਹ ਬੰਦਾ ਉਮਰ ਭਰ ਦੇ ਲਈ ਕਰਜ਼ਈ ਹੋ ਜਾਂਦਾ ਅਤੇ ਉਹਨਾਂ ਦੀ ਸਾਰੀ ਉਮਰ ਉਸ ਕਰਜ਼ੇ ਨੂੰ ਉਤਾਰਨ ਵਿੱਚ ਹੀ ਲੱਗ ਜਾਂਦੀ ਹੈ। ਜਦੋਂ ਕਿ ਦੂਜੇ ਪਾਸੇ ਜੇ ਦੇਖੀਏ, ਜਿਨ੍ਹਾਂ ਲੋਕਾਂ ਨੂੰ ਦਿਖਾਉਣ ਖਾਤਰ ਇਹ ਸਮਾਗਮ ਕਰਦੇ ਹਾਂ, ਇਹ ਬੇਲੋੜਾ ਦਿਖਾਵਾ ਕਰਨ ਦੇ ਲਈ ਅਸੀਂ ਕਰਜ਼ਾ ਚੁੱਕਦੇ ਹਾਂ, ਅਤੇ ਉਹ ਲੋਕ ਕੁਝ ਘੰਟਿਆਂ ਦੇ ਵਿੱਚ ਖਾ ਪੀ ਕੇ ਆਪੋ ਆਪਣੇ ਘਰਾਂ ਦੇ ਵਿੱਚ ਚਲੇ ਜਾਂਦੇ ਨੇ ਅਤੇ ਅਗਲੇ ਦਿਨ ਸਾਰਾ ਕੁਛ ਭੁੱਲ ਭੁਲਾ ਜਾਂਦੇ ਨੇ। ਸਗੋਂ ਦੋਸਤੋ, ਜੇ ਕਰਜ਼ਾ ਲੈਣਾ ਹੀ ਹੈ ਤਾਂ ਇਸ ਕਰਜ਼ੇ ਬਦਲੇ ਇਹੋ ਜਿਹੀ ਚੀਜ਼ ਖਰੀਦੋ ਜੋ ਭਵਿੱਖ ਵਿੱਚ ਤੁਹਾਨੂੰ ਆਮਦਨ ਦੇ ਸਕੇ ਜਾਂ ਫਿਰ ਨਿਸ਼ਚਿਤ ਤੌਰ 'ਤੇ ਉਸ ਦੀ ਕੀਮਤ ਵਧਣੀ ਤੈਅ ਹੋਵੇ। ਦੋਸਤੋ, ਅਗਲੀ ਗੱਲ, ਕਈ ਲੋਕ ਸਿਰਫ ਸ਼ੌਕ ਦੇ ਨਾਂ 'ਤੇ ਤੁਸੀਂ ਦੇਖਿਆ ਹੋਣਾ ਕਿ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਆਪਣੀਆਂ ਨਵੀਆਂ ਚੀਜ਼ਾਂ ਜੋ ਚੰਗੀਆਂ ਭਲੀਆਂ ਦਿਖਾਈ ਦਿੰਦੀਆਂ ਨੇ, ਉਹਨਾਂ ਨੂੰ ਵੇਚਦੇ ਰਹਿੰਦੇ ਨੇ, ਚਾਹੇ ਇਹਦੇ ਵਿੱਚ ਗੱਡੀ ਹੋਵੇ, ਮੋਟਰਸਾਈਕਲ ਹੋਵੇ ਜਾਂ ਕੁਝ ਹੋਰ ਆਈਟਮਾਂ ਵੀ ਹੋ ਸਕਦੀਆਂ ਨੇ, ਅਤੇ ਫਿਰ ਵੱਡੇ ਘਾਟੇ ਝੱਲ ਕੇ ਨਵੇਂ ਸਿਰੇ ਤੋਂ ਮਹਿੰਗੀਆਂ ਨਵੀਆਂ ਚੀਜ਼ਾਂ ਖਰੀਦਦੇ ਨੇ ਜਾਂ ਫਿਰ ਅਜਿਹੀਆਂ ਚੀਜ਼ਾਂ ਖਰੀਦਦੇ ਨੇ ਜਿਨ੍ਹਾਂ ਦਾ ਖਰਚਾ ਦੂਜੀਆਂ ਚੀਜ਼ਾਂ ਦੇ ਮੁਕਾਬਲੇ ਕਿਤੇ ਜ਼ਿਆਦਾ ਹੁੰਦਾ। ਇਸ ਨੂੰ ਅਸੀਂ ਕਿਸੇ ਵੀ ਕੋਣ ਤੋਂ ਸਹੀ ਨਹੀਂ ਠਹਿਰਾ ਸਕਦੇ। ਇਸ ਨੂੰ ਬੇਲੋੜੀ ਪੈਸੇ ਦੀ ਬਰਬਾਦੀ ਤੋਂ ਵੱਧ ਮੈਨੂੰ ਲੱਗਦਾ ਹੋਰ ਕੁਝ ਨਹੀਂ ਕਿਹਾ ਜਾ ਸਕਦਾ।
ਅਤੇ ਅਗਲੀ ਗੱਲ, ਕੁਝ ਲੋਕ ਹੋਰ ਗਲਤੀ ਵੀ ਅਕਸਰ ਕਰਦੇ ਦਿਖਾਈ ਦਿੰਦੇ ਨੇ ਕਿ ਉਹ ਘਰ ਬਣਾਉਣ ਸਮੇਂ ਲੋੜ ਤੋਂ ਵੱਧ ਖਰਚਾ ਕਰ ਬੈਠਦੇ ਨੇ। ਉਹ ਇਹ ਖਰਚਾ ਜਾਂ ਤਾਂ ਉਹ ਦੂਜਿਆਂ ਨੂੰ ਦੇਖੋ ਦੇਖੀ ਲੋੜ ਤੋਂ ਵੱਡਾ ਘਰ ਬਣਾ ਕੇ ਕਰਦੇ ਨੇ, ਜਾਂ ਫਿਰ ਉਹ ਉਸ ਘਰ ਨੂੰ ਬੇਲੋੜਾ ਖਰਚ ਕਰਕੇ ਉਸ ਨੂੰ ਸਜਾਉਣ ਉੱਤੇ ਆਪਣਾ ਬੇਲੋੜਾ ਪੈਸਾ ਬਰਬਾਦ ਕਰ ਲੈਂਦੇ ਨੇ ਅਤੇ ਇਹ ਖਰਚਾ ਉਹਨਾਂ ਦੀ ਜੇਬ 'ਤੇ ਭਾਰੂ ਪੈਂਦਾ। ਜਦੋਂ ਤੱਕ ਇਸ ਦਾ ਅਹਿਸਾਸ ਹੁੰਦਾ, ਉਦੋਂ ਤੱਕ ਉਹਨਾਂ ਦੇ ਜੇਬ 'ਚੋਂ ਕਾਫੀ ਸਾਰਾ ਪੈਸਾ ਨਿਕਲ ਚੁੱਕਿਆ ਹੁੰਦਾ। ਅਤੇ ਦੋਸਤੋ, ਇਸ ਲਈ ਜਦੋਂ ਵੀ ਅਸੀਂ ਘਰ ਬਣਾਉਣ ਬਾਰੇ ਸੋਚਦੇ ਹਾਂ ਜਾਂ ਘਰ ਬਣਾਉਂਦੇ ਹਾਂ, ਤਾਂ ਆਪਣੀ ਲੋੜ ਅਤੇ ਜੇਬ ਇਹਨਾਂ ਦੋਵਾਂ ਨੂੰ ਬਰਾਬਰ ਧਿਆਨ 'ਚ ਰੱਖਣਾ ਚਾਹੀਦਾ ਅਤੇ ਦੋਨਾਂ ਦੇ ਵਿੱਚ ਬੈਲੈਂਸ ਬਣਾ ਕੇ ਹੀ ਚੱਲਣਾ ਚਾਹੀਦਾ। ਦੋਸਤੋ, ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ? ਇਸ ਵੀਡੀਓ ਦੇ ਵਿੱਚ ਦੱਸੇ ਗਏ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਲੱਗੇ, ਉਸ ਬਾਰੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਅਗਰ ਤੁਸੀਂ ਕਿਸੇ ਹੋਰ ਵਿਸ਼ੇ ਉੱਤੇ ਕੋਈ ਹੋਰ ਵੀਡੀਓ ਚਾਹੁੰਦੇ ਹੋ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਉਹ ਵੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਇਸ ਨੂੰ ਸਾਂਝੀ ਕਰਨੀ ਵੀ ਨਾ ਭੁੱਲਿਓ। ਅਤੇ ਨਾਲ ਹੀ ਬੇਨਤੀ ਇਹ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਜਦੋਂ ਵੀ ਆਪਾਂ ਕੋਈ ਨਵੀਂ ਵੀਡੀਓ ਇਸ ਪਲੇਟਫਾਰਮ 'ਤੇ ਅਪਲੋਡ ਕਰੀਏ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਮਿਲ ਜੇ। ਧੰਨਵਾਦ।